ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਛੇ ਸੌ ਪੰਜ ਨੂੰ ਜਿਹੜਾ ਸਭ ਤੋਂ ਵੱਡਾ ਚੇਂਜ ਹੈ, ਚਾਰ ਸਪੀਡ ਹੋ ਗਿਆ।
ਠੀਕ ਹੈ ਜੀ।
ਹਾਂਜੀ, ਚੌਂਤੀ ਸੌ ਅੱਸੀ ਸੀਸੀ ਇੰਜਣ ਹੈ ਇਹਦਾ ਪੰਜਾਹ ਐਚ ਪੀ ਦੇ ਵਿੱਚ ਹੀ।
ਠੀਕ ਹੈ ਜੀ, ਪੰਜਾਹ ਐਚ ਪੀ ਦੇ ਵਿੱਚ। ਠੀਕ ਆ।
ਹਾਂਜੀ, ਕਿਉਂਕਿ ਹੁਣ ਜਦੋਂ ਦਾ ਸਰਕਾਰ ਦੇ ਨੋਰਮਸ ਬਦਲੇ ਨੇ, ਸਾਰੇ ਟਰੈਕਟਰ ਜਾਂ ਤਾਂ ਪੰਜਾਹ ਐਚ ਪੀ ਚ ਆ ਰਿਹਾ ਜਾਂ ਸੀ ਆਰ ਡੀ I ਚ ਆ ਰਿਹਾ।
ਵੀ ਯਾਨੀ ਕਿ ਪੰਜਾਹ ਤੋਂ ਉੱਪਰ ਜਿਹੜਾ ਜਾਊਗਾ ਉਹ ਸੀ ਆਰ ਡੀ।
ਉਹ ਸੀ ਆਰ ਡੀ I ਚ ਆ ਰਿਹਾ।
ਠੀਕ ਆ।
ਹਾਂਜੀ, ਇਹ ਸਰ ਟਾਰਕ ਪਾਵਰ ਦੋ ਸੌ ਚੌਦਾਂ ਐਨ ਐਮ ਟਾਰਕ ਹੈ ਜੀ।
ਤੇ ਟਾਰਕ ਇਹ ਕਿੰਨੀ ਦਿੰਦਾ ਜੀ? ਠੀਕ ਆ।
ਹਾਂਜੀ, ਜਿਹੜੇ ਅੱਜ ਦੀ ਪੰਜਾਹ ਐਚ ਪੀ ਦੀ ਕੈਟਾਗਰੀ 'ਚ ਬਹੁਤ ਟਰੈਕਟਰਾਂ ਨਾਲੋਂ ਵੱਧ ਹੈ, ਤਕਰੀਬਨ ਸਾਰੇ ਟਰੈਕਟਰਾਂ ਨਾਲੋਂ ਵੱਧ ਹੈ।
ਠੀਕ ਆ। ਠੀਕ ਆ।
ਪਲੱਸ ਪੁਆਇੰਟ ਸੀ ਮਹਿੰਦਰਾ ਦਾ, ਪਹਿਲਾਂ ਹੀ ਡੀਜ਼ਲ ਖਰਚ ਦੂਜਿਆਂ ਟਰੈਕਟਰਾਂ ਨਾਲੋਂ ਘੱਟ ਇੱਕ ਇੱਕੀ ਸੌ ਆਰ ਪੀ ਐਮ 'ਚ ਹੋ ਗਿਆ, ਹੋਰ ਘੱਟ ਗਿਆ।
ਘੱਟ ਸੀ। ਠੀਕ।
ਇਹ ਪਲੈਂਟਰੀ ਨਹੀਂ ਗਾ, ਇਹ ਡਾਇਰੈਕਟ ਐਕਸਲ ਜਿਵੇਂ ਪਹਿਲਾਂ ਤੋਂ ਆਉਂਦਾ ਸੀ ਉਵੇਂ ਹੀ ਹੈ ਇਹ।
ਪਹਿਲਾਂ ਤੋਂ ਆਉਂਦਾ ਸੀ, ਵੀ ਇਹਨੂੰ ਪਲੈਂਟਰੀ ਨਹੀਂ ਕੀਤਾ।
ਇਹਨੂੰ ਪਲੈਂਟਰੀ ਨਹੀਂ ਕੀਤਾ ਗਾ, ਨੋਵੋ ਨੂੰ ਪਲੈਂਟਰੀ ਕੀਤਾ ਹੈ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਚੈਨਲ ਦੇ ਵਿੱਚ ਜਿਸ ਦਾ ਨਾਮ ਹੈ ਜੀ mehnti jatt blogs. ਤੇ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਣੇ ਚੈਨਲ ਤੇ ਜ਼ਿਆਦਾਤਰ ਟਰੈਕਟਰਾਂ ਦੀਆਂ ਵੀਡੀਓ ਹੀ ਆਉਂਦੀਆਂ ਰਹਿੰਦੀਆਂ ਨੇ, ਤੇ ਅੱਜ ਤੋਂ ਪਹਿਲਾਂ ਜੋ ਵੀ ਤੁਸੀਂ ਵੀਡੀਓ ਦੇਖੀਆਂ, ਜਿਹੜੇ ਟਰੈਕਟਰ ਮਾਰਕੀਟ ਦੇ ਵਿੱਚ ਸੇਲ ਵਾਸਤੇ ਖੜੇ ਹੁੰਦੇ ਆ ਉਹਨਾਂ ਦੀਆਂ ਵੀਡੀਓ ਕਰੀਦੀਆਂ, ਪਰ ਅੱਜ ਆਪਾਂ ਇੱਕ ਨਵੇਂ ਟਰੈਕਟਰ ਦਾ ਰਿਵਿਊ ਕਰਨ ਜਾ ਰਹੇ ਹਾਂ। ਟਰੈਕਟਰ ਹੈ ਜੀ ਮਹਿੰਦਰਾ ਦਾ ਅਰਜਨ ਅਲਟਰਾ ਛੇ ਸੌ ਪੰਜ, ਜੋ ਕਿ ਐਮ ਐਸ ਦੇ ਵਿੱਚ ਲਾਂਚ ਕੀਤਾ ਕੰਪਨੀ ਨੇ, ਤੇ ਇਹਦੇ ਬਾਰੇ ਆਪਾਂ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਜੀ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਸਰ, ਮੇਰਾ ਨਾਮ ਮਨਦੀਪ ਹੈ ਜੀ ਤੇ ਮਲੋਟ ਦੇ ਵਿੱਚ ਸਿੰਗਲਾ ਇੰਟਰਪ੍ਰਾਈਜ਼ਸ ਸਾਡਾ ਡੀਲਰਸ਼ਿਪ ਹੈ ਜੀ ਮਹਿੰਦਰਾ ਦੀ, ਉੱਥੇ ਕੰਮ ਕਰ ਰਹੇ ਹਾਂ ਐਜ਼ ਅ ਸੇਲਜ਼ਮੈਨ। ਤੇ ਅੱਜ ਵੀਰ ਜੀ ਦੇ ਸੱਦੇ ਤੇ ਇਸ ਟਰੈਕਟਰ ਦਾ ਰਿਵਿਊ ਦੇਣ ਆਏ ਹਾਂ ਤੁਹਾਨੂੰ।
ਅੱਜ ਸਾਨੂੰ ਇਸ ਟਰੈਕਟਰ ਬਾਰੇ ਡਿਟੇਲ ਦਿਓ ਕਿ ਇਹਦੇ ਵਿੱਚ ਕੀ ਵੱਖਰਾ ਹੈ, ਵੀ ਕੀ ਅਪਗ੍ਰੇਡ ਕੀਤੀ ਗਈ ਹੈ ਇਹਦੇ ਵਿੱਚ ਕੰਪਨੀ ਵੱਲੋਂ।
ਹਾਂਜੀ ਸਰ, ਜਿਵੇਂ ਪਹਿਲਾਂ ਛੇ ਸੌ ਪੰਜ ਅਲਟਰਾ, ਅਲਟਰਾ ਵਨ ਹੀ ਇਹਨੂੰ ਕਹਿੰਦੇ ਸੀ, ਪੰਜ ਸੌ ਪਚਵੰਜਾ ਤੇ ਛੇ ਸੌ ਪੰਜ ਦੋ ਮਾਡਲ ਆਉਂਦੇ ਸੀ ਇਹਦੇ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਇਹ ਸਤਵੰਜਾ ਐਚ ਪੀ ਦੇ ਵਿੱਚ ਟਰੈਕਟਰ ਸੀਗਾ ਜੀ, ਜਿਹਨੂੰ ਹੁਣ ਕੰਪਨੀ ਨੇ, ਕਿਉਂਕਿ ਕੁਝ ਸਰਕਾਰ ਦੇ ਨੋਰਮਸ ਨੇ, ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਛੇ ਸੌ ਪੰਜ ਨੂੰ ਜਿਹੜਾ ਸਭ ਤੋਂ ਵੱਡਾ ਚੇਂਜ ਹੈ, ਚਾਰ ਸਪੀਡ ਹੋ ਗਿਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਆਮ ਟਰੈਕਟਰ ਜਿਵੇਂ ਆਪਣੇ ਟੂ ਸਪੀਡ ਆਉਂਦੇ ਆ, ਥ੍ਰੀ ਸਪੀਡ ਆਉਂਦੇ ਆ, ਅਰਜਨ ਅਲਟਰਾ ਫੋਰ ਸਪੀਡ ਦੇ ਵਿੱਚ ਆਉਂਦਾ ਜੀ।
ਹਾਂਜੀ, ਠੀਕ ਹੈ ਜੀ।
ਕਿਸਾਨ ਵੀਰਾਂ ਨੂੰ ਹਰ ਇੱਕ ਤਰ੍ਹਾਂ ਦੇ ਇੰਪਲੀਮੈਂਟ ਤੇ ਜਿਹੜੇ ਕਿ ਅੱਜ ਚੱਲ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ, ਉਹਨਾਂ ਸਾਰਿਆਂ ਦੇ ਅਲੱਗ-ਅਲੱਗ ਸਪੀਡਾਂ ਨੇ।
ਠੀਕ ਆ। ਠੀਕ ਹੈ ਜੀ।
ਮਤਲਬ ਇਹਦਾ ਸੋਲਾਂ ਫਾਰਵਰਡ ਤੇ ਫੋਰ ਰਿਵਰਸ ਦੇ ਵਿੱਚ ਹੈ ਜੀ।
ਹਾਂਜੀ, ਠੀਕ ਆ।
ਬੈਕ ਦੇ ਚਾਰ ਗੇਅਰ ਚਾਰ ਸਪੀਡਾਂ 'ਚ ਤੇ ਅੱਗੇ ਦੇ ਜਿਹੜੇ ਸੋਲਾਂ ਨੇ।
ਠੀਕ ਆ। ਸੋਲਾਂ ਕਰਤੇ।
ਹਾਂਜੀ
ਠੀਕ ਆ ਜੀ। ਚਲੋ ਗੇਅਰ ਤੱਕ ਆਪਾਂ ਇਹ ਸੀਗੀ ਜਿਹੜੀ ਮੇਨ ਜਾਣਕਾਰੀ ਹੈ ਨਾ ਟਰੈਕਟਰ ਬਾਰੇ।
ਹਾਂਜੀ, ਮੇਨ ਆ ਕਿ ਵੱਡਾ ਚੇਂਜ ਹੈ ਜਿਹੜਾ ਜੀ।
ਉਸ ਤੋਂ ਬਾਅਦ ਹੁਣ ਆਪਾਂ ਹਾਂਜੀ ਅੱਗੇ ਤੋਂ ਸ਼ੁਰੂ ਕਰਦੇ ਹਾਂ ਡਿਟੇਲ ਦੇ ਵਿੱਚ ਕਿ ਜਿਵੇਂ ਫਰੰਟ ਐਕਸਲ ਆ ਇਹਦਾ ਆ ਗਿਆ, ਫੋਰ ਵੀਲ ਹਿੱਸਾ ਆ ਗਿਆ ਹਨਾ ਗੇਅਰ, ਇਹ ਕਿਹੜਾ ਲਾਇਆ ਹੋਇਆ ਹੈ?
ਹਾਂਜੀ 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 ਇਹ ਕਰਾਰੋ ਹੈ ਜੀ।
ਕਰਾਰੋ ਦਾ ਹੈ।
ਹਾਂਜੀ,
ਠੀਕ ਆ।
ਮਹਿੰਦਰਾ ਦੇ ਇਹਨਾਂ ਵੱਡੇ ਟਰੈਕਟਰਾਂ ਦੇ ਵਿੱਚ ਅਗਲਾ ਹਿੱਸਾ ਜਿਹੜਾ ਕਰਾਰੋ ਦਾ ਆ ਰਿਹਾ।
ਠੀਕ ਆ ਜੀ।
ਤੇ ਕਰਾਰੋ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਤਕਰੀਬਨ ਜਿਹੜੇ ਆਪਣੇ ਇੰਡੀਅਨ ਕਿਸਾਨ ਨੇ, ਕਰਾਰੋ ਤੇ ਬਹੁਤ ਜ਼ਿਆਦਾ ਭਰੋਸਾ ਹੈ।
ਹਾਂਜੀ, ਬਹੁਤ ਜ਼ਿਆਦਾ ਭਰੋਸਾ ਕਰਦੇ ਆ।
ਹਾਂਜੀ, ਇਸ ਕਰਕੇ ਇਹਦਾ ਅਗਲਾ ਹਿੱਸਾ ਜਿਹੜਾ ਉਹ ਵੀ ਕਰਾਰੋ ਦਾ, ਪਿੱਛੇ ਕਰਾਰੋ ਆ।
ਠੀਕ ਆ ਜੀ।
ਫੋਰ ਸਿਲੰਡਰ ਇੰਜਨ ਹੈ ਜੀ,
ਠੀਕ ਆ।
ਚੌਂਤੀ ਸੌ ਅੱਸੀ ਸੀਸੀ ਇੰਜਨ ਹੈ ਇਹਦਾ, ਪੰਜਾਹ ਐਚ ਪੀ ਦੇ ਵਿੱਚ ਹੀ।
ਠੀਕ ਆ ਜੀ। ਪੰਜਾਹ ਐਚ ਪੀ ਦੇ ਵਿੱਚ। ਠੀਕ ਆ।
ਹਾਂਜੀ, ਕਿਉਂਕਿ ਹੁਣ ਜਦੋਂ ਦਾ ਸਰਕਾਰ ਦੇ ਨੋਰਮਸ ਬਦਲੇ ਨੇ, ਸਾਰੇ ਟਰੈਕਟਰ ਜਾਂ ਤਾਂ ਪੰਜਾਹ ਐਚ ਪੀ ਚ ਆ ਰਿਹਾ ਜਾਂ ਸੀ ਆਰ ਡੀ I ਚ ਆ ਰਿਹਾ,
ਵੀ ਯਾਨੀ ਕਿ ਪੰਜਾਹ ਤੋਂ ਉੱਪਰ ਜਿਹੜਾ ਜਾਊਗਾ ਉਹ ਸੀ ਆਰ ਡੀ।
ਉਹ ਸੀ ਆਰ ਡੀ I ਚ ਆ ਰਿਹਾ।
ਠੀਕ ਆ।
ਹਾਂਜੀ,
ਤੇ ਇਹਦੇ ਵਿੱਚ ਪੰਜਾਹ ਐਚ ਪੀ ਦੇ ਵਿੱਚ ਤੇ ਟਾਰਕ ਇਹ ਕਿੰਨੀ ਦਿੰਦਾ ਜੀ?
ਇਹ ਸਰ ਟਾਰਕ ਪਾਵਰ ਦੋ ਸੌ ਚੌਦਾਂ ਐਨ ਐਮ ਟਾਰਕ ਹੈ ਇਹਦੀ।
ਠੀਕ ਆ।
ਹਾਂਜੀ, ਜਿਹੜੇ ਅੱਜ ਦੀ ਪੰਜਾਹ ਐਚ ਪੀ ਦੀ ਕੈਟਾਗਰੀ 'ਚ ਬਹੁਤ ਟਰੈਕਟਰਾਂ ਨਾਲੋਂ ਵੱਧ ਹੈ, ਤਕਰੀਬਨ ਸਾਰੇ ਟਰੈਕਟਰਾਂ ਨਾਲੋਂ ਵੱਧ ਹੈ।
ਠੀਕ ਆ। ਠੀਕ ਆ।
ਦੋ ਸੌ ਚੌਦਾਂ ਐਨ ਐਮ ਟਾਰਕ ਹੈ। ਬੈਕਅਪ ਟਾਰਕ ਹੈ ਜਿਹੜੀ ਇਹਦੀ ਬੱਤੀ ਪਰਸੈਂਟ ਹੈ।
ਬੱਤੀ ਪਰਸੈਂਟ ਬੈਕਅਪ ਟਾਰਕ ਆ।
ਹਾਂਜੀ ਹਾਂਜੀ, ਆਮ ਟਰੈਕਟਰਾਂ ਦੀ ਕੋਈ ਅਠਾਈ ਵੀ ਹੈ, ਸਤਾਈ ਵੀ ਹੈ, ਪੱਚੀ ਵੀ ਹੈ, ਇਹਦੀ ਬੱਤੀ ਪਰਸੈਂਟ ਹੈ।
ਠੀਕ ਆ। ਠੀਕ ਆ।
ਤੇ ਜਿਹੜੀ ਟਾਰਕ ਪਾਵਰ ਹੈ ਉਹ ਦੋ ਸੌ ਚੌਦਾਂ ਐਨ ਐਮ ਹੈ।
ਵੀ ਦੋ ਸੌ ਚੌਦਾਂ ਐਨ ਐਮ ਟਾਰਕ ਆ ਤੇ ਬੱਤੀ ਪਰਸੈਂਟ ਇਹਦੀ ਬੈਕਅਪ ਟਾਰਕ ਆ ਗਈ।
ਹਾਂਜੀ ਹਾਂਜੀ, ਦੂਜਾ ਵੱਡਾ ਚੇਂਜ ਹੈ, ਇਹ ਟਰੈਕਟਰ ਪਹਿਲਾਂ ਚੌਵੀ ਸੌ ਆਰ ਪੀ ਐਮ ਰੇਟਡ ਇੰਜਨ ਸੀ, ਹੁਣ ਇਹਦਾ ਰੇਟਡ ਐਮ ਪੀ ਜਿਹੜਾ ਆਰ ਪੀ ਐਮ ਆ ਉਹ ਇੱਕੀ ਸੌ ਹੈ,
ਠੀਕ ਆ ਜੀ। ਅੱਛਾ ਜੀ, ਹੁਣ ਇੱਕੀ ਸੌ ਆਰ ਪੀ ਐਮ ਦੇ ਵਿੱਚ ਆ ਰਿਹਾ।
ਇੱਕੀ ਸੌ ਆਰ ਪੀ ਐਮ ਚ ਆ ਰਿਹਾ ਜੀ।
ਠੀਕ ਆ ਜੀ।
ਜਿਹਦੇ ਨਾਲ ਕੀ ਹੈ, ਅੱਗੇ ਜਿਵੇਂ ਆਪਾਂ ਇਹਨੂੰ ਸਤਾਰਾਂ ਸਤਾਰਾਂ ਸੌ ਅਠਾਰਾਂ ਸੌ ਚੱਕਰ ਤੇ ਵਾਹੀ ਦੇ ਵਿੱਚ ਵਗਦਾ ਸੀ, ਹੁਣ ਇਹ ਟਰੈਕਟਰ ਪੰਦਰਾਂ ਸੌ ਤੋਂ ਸੋਲਾਂ ਸੌ ਚੱਕਰ ਦੇ ਵਿੱਚ ਹੀ ਕੰਮ ਕਰਦਾ।
ਹਾਂਜੀ। ਵੀ ਇਹ ਵੀ ਨਾ, ਹਾਂ, ਇਹ ਕਿਤੇ ਨਾ ਕਿਤੇ ਕਿਸਾਨ ਵੀਰਾਂ ਦੀ ਹੁੰਦੀ ਸੀ ਵੀ ਜ਼ਿਆਦਾ ਰੇਸ ਤੇ ਆਪਾਂ ਟਰੈਕਟਰ ਚਲਾ ਨਹੀਂ ਸਕਦੇ, ਹਨਾ?
ਹਾਂਜੀ, ਬੰਦਾ ਥੱਕ ਜਾਂਦਾ ਸੀ, ਸ਼ੋਰ ਹੁੰਦਾ ਸੀ ਜਾਂ ਡੀਜ਼ਲ ਦਾ ਖਰਚਾ ਵੱਧ ਜਾਂਦਾ ਸੀ।
ਤੇ ਹਾਂ, ਸ਼ੋਰ ਹੁੰਦਾ ਸੀ, ਵੱਧ ਜਾਂਦਾ ਸੀ।
ਹੁਣ ਜਿਹੜਾ ਤਿੰਨ ਸੌ ਆਰ ਪੀ ਐਮ ਡਰੋਪ ਹੋਇਆ, ਉਹਦੇ ਨਾਲ ਡੀਜ਼ਲ ਖਰਚਾ ਦਾ ਘੱਟ ਘੱਟ ਗਿਆ। ਇੱਕ ਤਾਂ ਪਲੱਸ ਪੁਆਇੰਟ ਸੀ ਮਹਿੰਦਰਾ ਦਾ, ਪਹਿਲਾਂ ਹੀ ਡੀਜ਼ਲ ਖਰਚ ਦੂਜਿਆਂ ਟਰੈਕਟਰਾਂ ਨਾਲੋਂ ਘੱਟ ਹੈ, ਇੱਕ ਇੱਕੀ ਸੌ ਆਰ ਪੀ ਐਮ 'ਚ ਹੋ ਗਿਆ, ਹੋਰ ਘੱਟ ਗਿਆ, ਉਹਦਾ ਬਹੁਤ ਵੱਡਾ ਬੈਨੀਫਿਟ ਹੁੰਦਾ ਹੈ।
ਠੀਕ ਆ। ਘੱਟ ਸੀ। ਠੀਕ ਆ। ਵੀ ਫਿਊਲ ਕੰਜੰਪਸ਼ਨ ਜਿੰਨੀ ਘੱਟ ਆ, ਜ਼ਿਆਦਾ ਪਸੰਦ ਕਰਦੇ ਕਿਸਾਨ।
ਹਾਂਜੀ, ਜ਼ਿਆਦਾ ਪਸੰਦ ਕਰਦੇ ਆ ਕਿਉਂਕਿ।
ਠੀਕ ਆ ਜੀ। ਉਸ ਤੋਂ ਪਿੱਛੋਂ ਹੁਣ ਆ ਜਾਂਦੇ ਆਪਾਂ ਇਹਦੇ ਜਿਹੜਾ ਵੱਡਾ ਤੁਸੀਂ ਚੇਂਜ ਦੱਸਿਆ ਵੀ ਇਹਦਾ ਜਿਹੜਾ ਫੋਰ ਸਪੀਡ ਦੇ ਵਿੱਚ ਦਿੱਤਾ ਗਿਆ, ਉਹ ਇਹੀ ਮਾਡਲ ਇਹਨਾਂ ਦਾ ਆ ਰਿਹਾ ਕਿ ਹੋਰ ਵੀ ਇਸ ਤੋਂ ਬਾਅਦ ਕੋਈ ਆ ਰਿਹਾ?
ਹਾਂਜੀ ਹਾਂਜੀ, ਨਹੀਂ, ਫੋਰ ਸਪੀਡ ਦੇ ਵਿੱਚ ਅਲਟਰਾ ਛੇ ਸੌ ਪੰਜ ਹੀ ਆ ਰਿਹਾ ਜੀ।
ਠੀਕ ਆ, ਸਿਰਫ ਇਹੀ ਮਾਡਲ ਆ ਰਿਹਾ।
ਹਾਂਜੀ, ਨੋਵੋ ਦੇ ਵਿੱਚ ਥ੍ਰੀ ਸਪੀਡ ਦੇ ਵਿੱਚ ਹੈ, ਫੋਰ ਸਪੀਡ ਦੇ ਵਿੱਚ ਉਹਦੇ ਵਿੱਚ ਕ੍ਰਿਪਰ ਗੇਅਰ ਦੇ ਨਾਲ ਹੋ ਜਾਂਦਾ ਹੈ।
ਅੱਛਾ, ਉਹ ਕਰੀਪਰ ਗੇਅਰ 'ਚ ਆ ਗਿਆ।
ਹਾਂਜੀ, ਜਦੋਂ ਅੱਜ ਆਪਾਂ ਕ੍ਰਿਪਰ ਗੇਅਰ ਦੀ ਡਿਮਾਂਡ ਕਰਦੇ ਹਾਂ, ਉਹ ਫੋਰ ਵੀਲ ਫੋਰ ਸਪੀਡ ਦੇ ਵਿੱਚ ਹੈ।
ਠੀਕ ਆ, ਨੋਵੋ 'ਚ।
ਨਾਰਮਲ ਉਹ ਹਾਈ ਲੋ ਮੀਡੀਅਮ ਦੇ ਵਿੱਚ ਹੀ ਹੈ, ਤੇ ਇਹ ਫੋਰ ਸਪੀਡ ਦੇ ਵਿੱਚ ਹੀ ਆ ਰਿਹਾ।
ਠੀਕ ਆ ਜੀ। ਹੂੰ,
ਇਹ ਪਲੈਂਟਰੀ ਨਹੀਂ ਗਾ, ਇਹ ਡਾਇਰੈਕਟ ਐਕਸਲ ਜਿਵੇਂ ਪਹਿਲਾਂ ਤੋਂ ਆਉਂਦਾ ਸੀ ਉਵੇਂ ਹੀ ਹੈ ਜੀ।
ਪਹਿਲਾਂ ਤੋਂ ਆਉਂਦਾ ਸੀ ਵੀ ਇਹਨੂੰ ਪਲੈਂਟਰੀ ਨਹੀਂ ਕੀਤਾ।
ਇਹਨੂੰ ਪਲੈਂਟਰੀ ਨਹੀਂ ਕੀਤਾ ਗਾ, ਨੋਵੋ ਨੂੰ ਪਲੈਂਟਰੀ ਕੀਤਾ ਹੈ।
ਠੀਕ ਆ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਉਹ ਉੱਪਰੋਂ ਥੋੜ੍ਹਾ ਜਿਹਾ ਦਿਖਾ ਦਿੰਦੇ ਆਪਾਂ ਤੁਹਾਨੂੰ।
ਡਿਜੀਟਲ ਮੀਟਰ ਕਰਤਾ ਜੀ।
ਠੀਕ ਆ।
ਅੱਗੇ ਕੀ ਹੁੰਦਾ, ਪੁਰਾਣੇ ਟਰੈਕਟਰਾਂ ਦੇ ਵਿੱਚ ਮੀਟਰ ਬਹੁਤ ਲੱਗੇ ਹੁੰਦੇ ਸੀ, ਹੁਣ ਇੱਕ ਮੀਟਰ ਦੇ ਵਿੱਚ ਹੀ ਸਾਰਾ ਹਰ ਇੱਕ ਚੀਜ਼ ਆ ਰਹੀ ਹੁੰਦੀ ਨੇ।
ਹਾਂਜੀ।
ਜਦੋਂ ਆਪਾਂ ਇਹਨੂੰ ਫੋਰ ਵੀਲ ਲਾਉਨੇ ਆ, ਨਾਲ ਹੀ ਇੱਥੇ ਫੋਰ ਵੀਲ ਦੀ ਬੱਤੀ ਸ਼ੋਅ ਕਰਦਾ ਏ, ਇਹ ਫੋਰ ਵੀਲ ਲੱਗੇ ਦੀ ਆ।
ਠੀਕ ਆ ਜੀ। ਠੀਕ ਆ ਜੀ।
ਰੋਡ ਤੇ ਵੀ ਕਿਸਾਨ ਜਦੋਂ ਡਰਾਈਵਰ ਚੜ੍ਹਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਫੋਰ ਵੀਲ ਲੱਗਿਆ, ਉਹ ਕੱਟ ਦਿੰਦਾ ਏ।
ਠੀਕ ਆ ਜੀ।
ਆ ਇੱਕ ਪਾਸੇ ਡੀਜ਼ਲ ਹੈ, ਡੀਜ਼ਲ ਮੀਟਰ ਹੈ ਜਿਹੜਾ ਜੀ, ਇਹ ਡਿਜੀਟਲ ਹੈ। ਦੂਜੇ ਪਾਸੇ ਗਰਮ ਵਾਲਾ ਮੀਟਰ ਹੈ, ਇਹ ਡਿਜੀਟਲ ਹੈ ਜੀ।
ਠੀਕ ਆ।
ਜੇ ਕਈ ਵਾਰ ਕੀ ਹੁੰਦਾ, ਕਿਸਾਨ ਟ੍ਰਿਪ ਕਰਦਾ, ਚੈੱਕ ਕਰਦਾ ਮੈਂ ਕਿੰਨੇ ਘੰਟੇ ਟਰੈਕਟਰ ਚਲਾ ਰਿਹਾ, ਕਿੰਨੇ ਨਹੀਂ, ਤੇ ਕਾਰਤਨ ਜ਼ੀਰੋ ਕਰਕੇ ਆਪਾਂ ਛੱਡ ਸਕਦੇ ਹਾਂ।
ਹਾਂਜੀ,
ਜਿਹੜਾ ਸ਼ੁਰੂ ਤੋਂ ਘੰਟੇ ਚੱਲ ਰਹੇ ਨੇ ਟਰੈਕਟਰ ਦੇ, ਉਹ ਤਾਂ ਉਵੇਂ ਹੀ ਰਹਿੰਦੇ ਨੇ, ਤੇ ਕਿਸਾਨ ਆਪਦੀ ਮਰਜ਼ੀ ਨਾਲ ਜਦੋਂ ਵੀ ਉਹਨੇ ਦੇਖਣਾ ਮੈਂ ਲਗਾਤਾਰ ਕਿੰਨੇ ਘੰਟੇ ਚਲਾਇਆ, ਉਹਨੂੰ ਜ਼ੀਰੋ ਕਰਕੇ ਫਿਰ ਚਲਾ ਸਕਦਾ।
ਠੀਕ ਆ। ਹਾਂਜੀ, ਵੀ ਇੱਕ ਆਪਾਂ ਵੱਖਰਾ ਜਿਵੇਂ ਕਹਿ ਦਈਏ ਕੋਈ ਡਾਟਾ ਤਿਆਰ ਕਰ ਸਕਦੇ ਹਾਂ ਵੀ ਡੇਲੀ ਦੀ ਡੇਲੀ ਆਪਾਂ ਕਿੰਨਾ ਟਰੈਕਟਰ ਚਲਾ ਰਹੇ ਹਾਂ।
ਹਾਂਜੀ, ਵੱਖਰਾ ਡਾਟਾ ਤਿਆਰ ਕਰ ਸਕਦੇ। ਡੇਲੀ ਦੀ ਡੇਲੀ ਕਿੰਨਾ ਟਰੈਕਟਰ ਚਲਾ ਰਹੇ ਹਾਂ, ਉਹ ਆਪਾਂ ਜ਼ੀਰੋ ਕਰਕੇ ਉਹਨੂੰ ਜਦੋਂ ਮਰਜ਼ੀ ਚਲਾ ਸਕਦੇ ਹਾਂ।
ਠੀਕ ਆ।
ਉਨੇ ਘੰਟਿਆਂ ਦਾ ਆਪਾਂ ਨੂੰ ਪਤਾ ਲੱਗਦਾ ਵੀ ਇੰਨੇ ਘੰਟੇ ਚੱਲ ਗਿਆ।
ਹੂੰ,
ਉਹਦੇ ਨਾਲ ਕੀ ਹੈ, ਕਿਸਾਨ ਨੂੰ ਪਤਾ ਲੱਗਦਾ ਰਹਿੰਦਾ ਕਿ ਉਹਨੇ ਟੈਂਕੀ ਡੀਜ਼ਲ ਦੀ ਭਰੀ ਸੀ, ਕਿੰਨੇ ਘੰਟੇ ਚੱਲ ਗਿਆ, ਕਿੰਨਾ ਕੰਮ ਕਰ ਗਿਆ, ਕਿੰਨਾ ਡੀਜ਼ਲ ਖਾ ਗਿਆ।
ਡੀਜ਼ਲ ਖਾ ਗਿਆ।
ਉਹ ਮਿੰਤੀ ਨਾਲ ਦੀ ਨਾਲ ਰੱਖਣਾ ਜਿਹੜਾ ਕਿਸਾਨ ਦਾ ਬਹੁਤ ਸੌਖਾ ਹੋ ਗਿਆ।
ਠੀਕ ਆ ਜੀ,
ਤਕਰੀਬਨ ਮਹਿੰਦਰਾ ਦੇ ਸਾਰੇ ਟਰੈਕਟਰਾਂ ਦੇ ਵਿੱਚ ਮੀਟਰ ਦੇ ਵਿੱਚ ਇਸ ਫੈਸਿਲਿਟੀ ਦਿੱਤੀ ਗਈ ਹੈ।
ਠੀਕ ਆ ਜੀ। ਉਸ ਤੋਂ ਬਾਅਦ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਰਿਹਾ ਜੀ ਇਹ ਟਰੈਕਟਰ?
ਹਾਂਜੀ ਸਰ,
ਸਾਰੇ ਮਾਡਲ ਹੀ ਆਉਣਗੇ ਜਾਂ
ਪੰਜਾਹ ਐਚ ਪੀ ਤੋਂ ਜਿਹੜੇ ਟਰੈਕਟਰ ਆ ਰਹੇ ਨੇ, ਪੰਤਾਲੀ ਤੋਂ ਪੰਜਾਹ ਐਚ ਪੀ ਦੇ ਸਾਰੇ ਡਬਲ ਡਿਸਟ੍ਰੀਬਿਊਟਰ ਚ ਆ ਰਹੇ ਨੇ।
ਵੀ ਉਹਦੇ ਵਿੱਚ ਵੇਰੀਐਂਟ ਦਾ ਨਹੀਂ ਕਿ ਬੇਸ ਮਾਡਲ ਆ ਜਾਂ ਫਿਰ?
ਨਹੀਂ ਨਹੀਂ ਨਹੀਂ, ਡਬਲ ਡਿਸਟ੍ਰੀਬਿਊਟਰ ਆ ਰਿਹਾ ਸਾਰੇ।
ਹਾਂ, ਟੋਟਲ ਸਾਰਿਆਂ ਦੇ ਵਿੱਚ। ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, ਕਿਉਂਕਿ ਅੱਜ ਕੱਲ੍ਹ ਜਿਵੇਂ ਐਮ ਬੀ ਪਲੋ ਵਗੈਰਾ ਜਾਂ ਹੋਰ ਵੀ ਕਈ ਇੰਪਲੀਮੈਂਟ ਹੈਗੇ ਆ।
ਹਾਂਜੀ, ਐਮ ਬੀ ਪਲੋ ਹੋ ਗਿਆ, ਆਪਣੇ ਹੈਰੋ ਆ ਹੁਣ ਜੈਕ ਵਾਲੀਆਂ ਆ ਰਹੀਆਂ ਨੇ, ਉਹਨਾਂ ਤੇ ਲੋਡ ਪੈਂਦੀ ਹੈ।
ਹਾਂ, ਜੈਕ ਵਾਲੀਆਂ ਆ ਰਹੀਆਂ। ਠੀਕ ਆ,
ਉਹਨਾਂ ਕਰਕੇ ਕੁਝ ਹੋਰ ਇੰਪਲੀਮੈਂਟ ਆ ਜਿਹੜੇ ਅੱਗੇ ਆਉਣ ਵਾਲੇ ਨੇ, ਤਕਰੀਬਨ ਹੀ ਸਾਰੇ ਪੀ ਟੀ ਓ ਤੇ ਤੇ ਡਿਸਟ੍ਰੀਬਿਊਟਰ ਤੇ ਚੱਲਣ ਵਾਲੇ ਆ ਰਹੇ ਨੇ।
ਡਿਸਟ੍ਰੀਬਿਊਟਰ ਤੇ ਚੱਲਣ ਵਾਲੇ ਆ। ਇਹਦੇ ਨਾਲ ਥੋੜ੍ਹਾ ਜਿਹਾ ਗੇਅਰ ਬਾਰੇ ਹੋਰ ਜਾਣਕਾਰੀ ਦਿਓ ਵੀ ਜਿਵੇਂ ਪਹਿਲਾਂ ਤਾਂ ਆਪਣਾ ਹਾਈ ਲੋ ਮੀਡੀਅਮ ਹੁੰਦਾ, ਆਪਾਂ ਤੀਜੇ ਮੀਡੀਅਮ ਦੇ ਵਿੱਚ ਵੀ ਚਲਾ ਲੈਂਦੇ ਹਾਂ ਹਨਾ, ਜ਼ਿਆਦਾਤਰ ਵੀ ਖੇਤੀ ਦੇ ਕੰਮਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਜਿਵੇਂ ਆਪਾਂ ਗੱਲ ਕਰੀਏ ਕਿ ਤੂੜੀ ਵਾਲੀ ਮਸ਼ੀਨ ਦੀ, ਉੱਥੇ ਇਹ ਕਿਹੜੇ ਗੇਅਰ ਦੇ ਵਿੱਚ ਸਹੀ ਚੱਲੂਗਾ ਤੇ ਉਸ ਤੋਂ ਬਾਅਦ ਵਾਹੀ ਦੇ ਵਿੱਚ ਕਿਹੜੇ ਗੇਅਰ 'ਚ ਸਹੀ ਚੱਲੂਗਾ?
ਹਾਂਜੀ, ਇਹੀ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਹੈ। ਆਹ ਦੇਖੋ ਜੀ, ਇਹਦੇ ਵਿੱਚ ਹਾਈ ਤੇ ਲੋ ਜਿਹੜਾ ਸ਼ੁਰੂ ਤੋਂ ਟਰੈਕਟਰਾਂ 'ਚ ਆ ਰਿਹਾ, ਉਹ ਆ ਰਿਹਾ।
ਸ਼ੁਰੂ ਤੋਂ ਆ ਰਿਹਾ। ਠੀਕ ਹੈ ਜੀ,
ਇਹਦੇ ਨਾਲ ਕੰਪਨੀ ਨੇ ਦੋ ਸਪੀਡਾਂ ਇਹ ਐਡ ਕੀਤੀਆਂ ਨੇ।
ਠੀਕ ਹੈ ਜੀ।
ਆਹ ਦੇਖੋਗੇ ਉੱਪਰਲੇ ਪਾਸੇ ਡੀ ਆ, ਥੱਲੇ ਪੀ ਆ।
ਹਾਂਜੀ, ਠੀਕ ਆ।
ਇਹ ਜਿਹੜਾ ਪੀ ਹੈ, ਪੀ ਨੂੰ ਆਪਾਂ ਜਦੋਂ ਪੀਟੀਓ ਤੋਂ ਕੰਮ ਲੈ ਰਹੇ ਹਾਂ ਕਿਸੇ ਵੀ ਮਸ਼ੀਨ ਤੇ, ਕੋਈ ਮਸ਼ੀਨ ਆਪਾਂ ਚਲਾ ਰਹੇ ਹਾਂ, ਉਹ ਤੂੜੀ ਵਾਲੀ ਮਸ਼ੀਨ ਚਲਾ ਰਹੇ ਹਾਂ, ਚਾਹੇ ਆਪਾਂ ਬੇਲਰ ਚਲਾ ਰਹੇ ਹਾਂ, ਚਾਹੇ ਹੋਰ ਵੀ ਜਿਹੜਾ ਕੋਈ ਪੀਟੀਓ ਤੇ ਰੀਪਰ ਵਗੈਰਾ ਚਲਾ ਰਹੇ ਹਾਂ, ਹਾਂਜੀ, ਉਦੋਂ ਇਹ ਲੀਵਰ ਨੂੰ ਆਪਾਂ ਥੱਲੇ ਕਰ ਲਾਂਗੇ।
ਅੱਛਾ ਜੀ, ਠੀਕ ਆ। ਵੀ ਪੀਟੀਓ ਨਾਲ ਚੱਲਣ ਵਾਲੀ ਜਿਹੜੀ ਵੀ ਮਸ਼ੀਨ ਆ ਪੀ ਤੇ ਕਰ ਲੈਣਾ।
ਹਾਂਜੀ, ਪੀ ਤੇ ਕਰ ਲਾਂਗੇ।
ਠੀਕ ਆ ਜੀ,
ਉਸ ਤੋਂ ਬਾਅਦ ਦੇ ਵਿੱਚ ਜਿਸ ਤਰ੍ਹਾਂ ਦੀ ਆਪਾਂ ਨੂੰ ਸਪੀਡ ਚਾਹੀਦੀ ਆ, ਪੀ ਤੇ ਕਰਕੇ ਇਹਨੂੰ ਹਾਈ 'ਚ ਰੱਖਣਾ, ਥੱਲੋਂ ਇਸ ਲੀਵਰ ਨੂੰ ਹਾਈ 'ਚ ਰੱਖ ਲਾਂਗੇ।
ਠੀਕ ਆ।
ਜੇ ਘੱਟ ਤੋਰਾ ਲੈਣਾ, ਇਹਨੂੰ ਲੋ ਕਰਕੇ ਉਹ ਦੂਜੇ ਪਾਸੇ ਆਪਾਂ ਪਹਿਲੇ ਗੇਅਰ 'ਚ ਚਲਾਉਣਾ, ਦੂਜੇ 'ਚ ਚਲਾਉਣਾ, ਤੀਜੇ, ਚੌਥੇ, ਜਿੱਥੇ ਚਲਾਉਣਾ ਆਪਣੀ ਸਪੀਡ ਦੇ ਮੁਤਾਬਕ ਜਿਸ ਤਰ੍ਹਾਂ।
ਵੀ ਆਪਸ਼ਨਾਂ ਬਹੁਤ ਹੋ ਗਈਆਂ ਹਨਾ ਸਪੀਡ ਦੀਆਂ,
ਹਾਂਜੀ, ਦੇਖੋ ਜੀ, ਸੋਲਾਂ ਆਪਸ਼ਨਾਂ ਹੋ ਗਈਆਂ ਆਪਣੇ ਕੋਲ।
ਸੋਲਾਂ ਆਪਸ਼ਨਾਂ ਹੋ ਗਈਆਂ।
ਸੋਲਾਂ ਦੇ ਵਿੱਚੋਂ ਆਪਾਂ ਜਿੱਥੇ ਮਰਜ਼ੀ ਚਲਾ ਸਕਦੇ ਹਾਂ ਇਹਨੂੰ।
ਸਹੀ ਹੈ ਜੀ।
ਇਹ ਥੋੜ੍ਹਾ ਜਿਹਾ ਕਿਸਾਨ ਆਪਦੇ, ਕਿਉਂਕਿ ਹਰ ਇੱਕ ਬੰਦੇ ਦਾ ਤਜਰਬਾ ਵੱਖਰਾ ਵੱਖਰਾ ਹੁੰਦਾ, ਕੋਈ ਬੰਦਾ ਦੂਜੇ ਗੇਅਰ 'ਚ ਵਾਹ ਲੈਂਦਾ, ਕੋਈ ਪਹਿਲੇ 'ਚ ਵਾਹ ਲੈਂਦਾ।
ਤਜਰਬਾ ਵੱਖਰਾ ਹੁੰਦਾ ਹੈ, ਪਹਿਲੇ ਚ ਵਾਹ ਲੈਂਦਾ
ਉਹ ਫਿਰ ਸਪੀਡਾਂ ਆਪਣੀ ਮਰਜ਼ੀ ਨਾਲ ਇੰਪਲੀਮੈਂਟ ਦੇ ਹਿਸਾਬ ਨਾਲ ਜਿੱਥੇ ਮਰਜ਼ੀ ਕਿਸਾਨ ਸੈੱਟ ਕਰ ਸਕਦਾ।
ਵੀ ਹਾਂ ਵੀ ਬਾਕੀ ਮਿੱਟੀ ਤੇ ਬੜਾ ਡਿਪੈਂਡ ਕਰਦਾ ਹਨਾ, ਵੀ ਕਿਵੇਂ ਦੀ ਆ, ਪੱਕੀ ਆ ਜਾਂ ਰੇਤਲੀ ਆ।
ਹਾਂਜੀ, ਬਿਲਕੁਲ ਜੀ। ਖੇਤ ਦੀ ਮਿੱਟੀ, ਝੋਨੇ ਦੇ ਵਿੱਚ ਪਰਾਲੀ, ਜਾਂ ਵਾਹੁਣ ਲੱਗਿਆ ਆਪਣਾ ਪਿੱਛੇ ਇੰਪਲੀਮੈਂਟ ਪਾਇਆ ਹੋਇਆ, ਕਿਉਂਕਿ ਇੰਪਲੀਮੈਂਟ ਦਾ ਤਾਂ ਤਕਰੀਬਨ ਜੇ ਆਪਾਂ ਕਲਟੀਵੇਟਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਘੋੜੀ ਟਰੈਕਟਰਾਂ ਨੂੰ ਬਹੁਤ ਫਰਕ ਪਾ ਦਿੰਦੀ ਹੈ।
ਪਰਾਲੀ। ਹਾਂਜੀ ਹਾਂਜੀ ਹਾਂਜੀ, ਪਾ ਦਿੰਦੀ ਹੈ ਸੈਂਸਿੰਗ ਵਗੈਰਾ ਤੇ ਬਹੁਤ ਉਸ ਚੀਜ਼ ਦਾ ਫਰਕ ਹੈ।
ਹਾਂਜੀ, ਸੈਂਸਿੰਗ ਤੇ ਬਹੁਤ ਫਰਕ ਪਾ ਦਿੰਦੀ ਹੈ। ਕੋਈ ਟਰੈਕਟਰ ਜਿਹੜਾ ਨੀਵੇਂ ਕੱਦ ਦਾ, ਉਹਨੂੰ ਘੋੜੀ ਨੀਵੀਂ ਚੱਲਦੀ ਹੈ, ਜਿਹੜਾ ਉੱਚੇ ਕੱਦ ਦਾ ਉਹਨੂੰ ਉੱਚੀ ਚੱਲਦੀ ਹੈ।
ਹਾਂਜੀ ਹਾਂ, ਸਾਰਾ ਕੁਝ ਵੇਖ ਕੇ ਹੀ ਜਮਾਂ ਜਿਹੜੀ ਆਊਟਪੁੱਟ ਸਹੀ ਦਿੰਦਾ ਟਰੈਕਟਰ ਹਨਾ।
ਉਹ ਸਾਰਾ ਧਿਆਨ ਰੱਖਣਾ ਪੈਂਦਾ ਹੈ। ਹਾਂਜੀ, ਬਿਲਕੁਲ ਜੀ।
ਹੁਣ ਨਾ ਬੈਲਰ ਦੀ ਇੱਕ ਰਹਿ ਜਾਂਦੀ ਆ ਵੀ ਮੈਂ ਖੁਦ ਵੀ ਬੜਾ ਇਹ ਚੀਜ਼ ਦੇਖੀ ਹੋਈ ਆ ਫੀਲਡ ਦੇ ਵਿੱਚ ਕਿ ਬੈਲਰ ਤੇ ਜ਼ਿਆਦਾ ਅਰਜਨ ਟਰੈਕਟਰ ਜਿਵੇਂ ਪਹਿਲਾਂ ਟੂ ਸਪੀਡ ਆਉਂਦੇ ਸੀ ਤਾਂ ਚੱਲਦੇ ਨਹੀਂ ਸੀ, ਇਹ ਕਿੰਨਾ ਕੁ ਵਧੀਆ ਰਿਸਪੌਂਸ ਦਊਗਾ ਜੀ?
ਹਾਂਜੀ ਹਾਂਜੀ ਹਾਂਜੀ। ਉਹਦਾ ਜੀ ਸਰ ਸਭ ਤੋਂ ਵੱਡਾ ਰੀਜ਼ਨ ਹੈ, ਜਿਹੜਾ ਟੂ ਸਪੀਡ ਟਰੈਕਟਰ ਹੋਊਗਾ ਨਾ ਜੀ, ਉਹਦਾ ਆਪਾਂ ਪਹਿਲੇ ਲੋ ਦੇ ਵਿੱਚ ਜਦੋਂ ਉਹਨੂੰ ਚਲਾਵਾਂਗੇ ਤਾਂ ਆਲਮੋਸਟ ਜਿੰਨੇ ਵੀ ਟਰੈਕਟਰ ਨੇ ਸਾਰਿਆਂ ਦਾ ਜਿਹੜਾ ਤੋਰਾ ਉਹ ਦੋ ਪੁਆਇੰਟ ਤਿੰਨ ਜਾਂ ਚਾਰ ਕਿਲੋਮੀਟਰ ਦਾ ਘੰਟੇ ਦਾ ਆਉਂਦਾ ਲੋ 'ਚ, ਪਹਿਲੇ ਲੋ 'ਚ, ਜਿਹੜੇ ਹਾਈ ਲੋ ਟਰੈਕਟਰ ਨੇ।
ਹਾਂਜੀ, ਵੀ ਲੋ ਚ, ਪਹਿਲੇ ਲੋ ਚ। ਠੀਕ ਹੈ ਜੀ, ਹਾਈ ਲੋ ਟਰੈਕਟਰ ਦਾ।
ਹੁਣ ਇਹ ਫੋਰ ਸਪੀਡ ਹੋ ਗਿਆ, ਜਦੋਂ ਆਪਾਂ ਇਹਨੂੰ ਪੀ ਤੇ ਕਰਕੇ ਲੋ ਦੇ ਵਿੱਚ ਤੋਰਾਂਗੇ, ਇਹਦੀ ਜਿਹੜੀ ਸਪੀਡ ਹੈ ਇੱਕ ਪੁਆਇੰਟ ਛੇ ਕਿਲੋਮੀਟਰ ਘੰਟੇ ਦੀ ਹੈ,
ਹਾਂਜੀ, ਯਾਨੀ ਕਿ ਬਹੁਤ ਜ਼ਿਆਦਾ ਅੱਧੋ ਅੱਧਾ ਫਰਕ ਪੈਂਦਾ, ਅੱਧ ਦਾ ਫਰਕ ਪੈ ਜਾਂਦਾ।
ਅੱਧਾ ਫਰਕ ਪੈ ਗਿਆ। ਹੁਣ ਜੇ ਤੋਰਾ ਘੱਟ ਹੋਊਗਾ ਤੇ ਫੇਰ ਹੀ ਬੇਲਰ ਤੇ ਸਹੀ ਚੱਲਦਾ। ਬੇਲਰ ਤੇ ਕਹਿ ਰਹੀਏ ਚਾਹੇ ਆਪਾਂ ਤੂੜੀ ਵਾਲੀ ਮਸ਼ੀਨ ਤੇ, ਅੱਗੇ ਹਾਈ ਲੋ ਟਰੈਕਟਰਾਂ ਨੂੰ ਜਦੋਂ ਮੁੜਨਾ ਹੁੰਦਾ ਸੀ ਜਾਂ ਪਾਲ ਦੇ ਉੱਤੇ ਚੱਲਦੇ ਸੀ ਤੇ ਉਹਨਾਂ ਨੂੰ ਕਲੱਚ ਦੇਣਾ ਪੈਂਦਾ ਸੀ, ਜਦੋਂ ਦਬਦਾ ਸੀ ਕਲੱਚ ਦੇਣਾ ਪੈਂਦਾ ਸੀ।
ਫੇਰ ਹੀ ਬੈਲਰ ਵਾਰ-ਵਾਰ ਕਲੱਚ ਦੇਣਾ ਪੈਂਦਾ। ਹੂੰ,
ਫੋਰ ਸਪੀਡ ਹੋਣ ਦੇ ਨਾਲ ਇਹਦੇ ਤੋਰੇ ਦਾ ਹੀ ਇੰਨਾ ਫਰਕ ਹੋ ਗਿਆ ਕਿ ਆਪਾਂ ਗੇਅਰ ਛੋਟਾ ਕਰਕੇ ਆਰਾਮ ਨਾਲ ਟਰੈਕਟਰ ਤੁਰਿਆ ਜਾਂਦਾ ਤੇ ਕੰਮ ਕਰਦਾ ਜਾਂਦਾ।
ਵੀ ਕਲੱਚ ਦੀ ਲਾਈਫ ਵੀ ਉਨੀ ਵੱਧ ਜਾਂਦੀ ਹੈ ਨਾ।
ਹਾਂਜੀ, ਕਲੱਚ ਦੀ ਲਾਈਫ ਵੀ ਵੱਧ ਜਾਂਦੀ ਹੈ, ਗੇਅਰ ਦੀ ਲਾਈਫ ਵੀ ਵੱਧ ਜਾਂਦੀ ਹੈ ਤੇ ਵਾਰ-ਵਾਰ ਟਰੈਕਟਰ ਨੂੰ ਰੁਕਣਾ ਵੀ ਨਹੀਂ ਪੈਂਦਾ।
ਹੂੰ, ਰੁਕਣਾ ਨਹੀਂ ਪੈਂਦਾ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਹੁਣ ਇਹਦੇ ਪੀਟੀਓ ਦੀ, ਕਿ ਪੀਟੀਓ ਇਹਦੀ ਕਿਵੇਂ ਆ ਰਹੀ ਆ।
ਹਾਂਜੀ
ਬੈਕ ਸਾਈਡ ਤੋਂ ਵਿਖਾ ਦੇ ਮਾੜਾ ਵੀ। ਆਮ ਅਰਜਨ ਦੀ ਪਹਿਲਾਂ ਜਿਵੇਂ ਆਉਂਦੀ ਸੀ ਰਿਵਰਸ ਆ ਗਈ ਤੇ ਪੰਜ ਸੌ ਚਾਲੀ ਆ ਗਈ, ਇਹਦੀ ਕਿਸ ਟਾਈਪ ਦੀ ਪੀਟੀਓ ਆ?
ਹਾਂਜੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਲਿਫਟ ਕਪੈਸਿਟੀ ਜਿਹੜੀ ਸਾਡੀ ਇਸ ਟਰੈਕਟਰ ਦੀ ਅਰਜਨ ਅਲਟਰਾ ਵਨ ਦੀ ਬਾਈ ਸੌ ਕੇ ਜੀ ਐਫ ਦੀ ਲਿਫਟ ਹੈ ਜੀ, ਔਰ ਪ੍ਰੋਪਰ ਬਾਈ ਸੌ ਕੇ ਜੀ ਐਫ ਚਾਹੇ ਆਪਾਂ ਸਿੱਧੀ ਵੀ ਇੱਥੋਂ ਹੁਣੇ ਟੈਸਟ ਕਰਨਾ ਹੋਵੇ ਤਾਂ ਆਪਾਂ ਚੁਕਾ ਕੇ ਦੇਖ ਸਕਦੇ ਹਾਂ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਨਹੀਂ ਆਮ ਕੀ ਕਰਦੀਆਂ ਕੰਪਨੀਆਂ, ਲਿਖ ਦਿੰਦੀਆਂ ਨੇ ਦੋ ਹਜ਼ਾਰ ਕੇ ਜੀ ਐਫ, ਪੱਚੀ ਸੌ ਕੇ ਜੀ ਐਫ, ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਵਧਾਉਣੀ ਪੈਂਦੀ ਹੈ ਜਾਂ ਘਟਾਉਣੀ ਪੈਂਦੀ ਹੈ।
ਹਾਂਜੀ, ਵਧਾਉਣੀ। ਅੱਛਾ ਜੀ,
ਇਹਨੂੰ ਕੁਛ ਨਹੀਂ ਕਰਨ ਦੀ ਲੋੜ, ਇਹ ਬਾਈ ਕੁਆਂਟਲ ਵਜਨ ਸਿੱਧਾ ਲਿਫਟ ਚੱਕਦੀ ਹੈ ਇਸ ਟਾਈਮ, ਹੁਣ ਵੀ ਚੱਕਦੀ।
ਵੀ ਜਿਵੇਂ ਕੰਪਨੀ ਨੇ ਬਣਾ ਕੇ ਕੱਢ ਤਾ ਉਵੇਂ ਬਾਈ ਕੁਆਂਟਲ ਚੱਕੂਗੀ।
ਹਾਂਜੀ, ਆਹ ਜਿੰਨੀ ਲਿਖੀ ਹੈ, ਜਿੰਨੀ ਕੰਪਨੀ ਕਹਿੰਦੀ ਉਨੀ ਫੁੱਲ ਹੈ, ਸਭ ਤੋਂ ਵੱਡੀ ਗੱਲ ਆ।
ਠੀਕ ਆ, ਠੀਕ ਹੈ ਜੀ।
ਫਿਰ ਪੀ ਟੀ ਓ ਐਚ ਪੀ ਜਿਹੜੀ ਆ ਤੁਸੀਂ ਦੇਖ ਵੀ ਸਕਦੇ ਹੋ, ਬਿਆਲੀ ਪੁਆਇੰਟ ਪੰਜ, ਸਾਢੇ ਬਿਆਲੀ ਐਚ ਪੀ ਹੈ ਜਿਹੜੀ ਪੀਟੀਓ ਹੈ।
ਪੀਟੀਓ ਆ ਵੀ ਪੰਜਾਹ ਐਚ ਪੀ ਦਾ ਟਰੈਕਟਰ ਆ,
ਹਾਂਜੀ, ਪੰਜਾਹ ਐਚ ਪੀ ਦਾ ਟਰੈਕਟਰ ਹੈ, ਸਾਢੇ ਬਿਆਲੀ ਐਚ ਪੀ ਪੀਟੀਓ ਹੈ।
ਪੀਟੀਓ ਆ।
ਨਾਰਮਲੀ ਪੰਜਾਹ ਐਚ ਪੀ ਦੇ ਵਿੱਚ ਇਕਤਾਲੀ ਪੁਆਇੰਟ ਨੌ, ਬਿਆਲੀ ਪੁਆਇੰਟ ਦੋ ਇੱਥੇ ਆਉਂਦੇ ਆ, ਇਹ ਸਾਢੇ ਬਿਆਲੀ ਹੈ।
ਹਾਂਜੀ, ਠੀਕ ਆ, ਸਾਢੇ ਬਿਆਲੀ ਆ ਗਿਆ।
ਹਾਂਜੀ
ਤੇ ਹੁਣ ਉਹੀ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀਗਾ ਕਿ ਮਲਟੀ ਸਪੀਡ ਪੀਟੀਓ ਆ ਰਹੀ ਆ ਜਾਂ ਰਿਵਰਸ ਪੰਜ ਸੌ ਚਾਲੀ ਆ?
ਹਾਂਜੀ। ਨਹੀਂ ਸਰ, ਇਹ S L I P T O ਹੈ, ਸਪਲਾਈਨ ਇੰਡੀਪੈਂਡੈਂਟ ਕਲੱਚ ਆ।
ਠੀਕ ਆ,
ਦੇਖੋ ਆ ਪੀਟੀਓ ਕਲੱਚ ਹੈ।
ਹਾਂਜੀ, ਪੀਟੀਓ ਕਲਚ ਸਾਈਡ ਤੇ ਆ ਗਿਆ,
ਹਾਂਜੀ, ਪੀਟੀਓ ਸਾਈਡ ਸਾਈਡ ਤੇ ਆ ਗਿਆ ਕਲੱਚ। ਇਹ ਉਹ ਨਹੀਂ ਗੀ, ਮਲਟੀ ਸਪੀਡ ਨਹੀਂ ਗੀ, ਉਹ ਸਾਡੇ ਯੂਵੋਟੈਕ ਚ ਆਉਂਦੀ ਹੈ।
ਉਹ you tech ਚ ਆਉਂਦੀ ਹੈ।
ਹਾਂਜੀ,
ਠੀਕ ਆ ਜੀ। ਤੇ ਉਸ ਤੋਂ ਬਾਅਦ
ਇਹ forward reverse P T O, reverse P T O ਦੇ ਵਿੱਚ ਆਉਂਦਾ ਜੀ।
ਇਹ ਰਿਵਰਸ ਵੀ ਪੰਜ ਸੌ ਚਾਲੀ ਤੇ ਰਿਵਰਸ।
ਹਾਂਜੀ, ਪੰਜ ਸੌ ਚਾਲੀ ਤੇ ਰਿਵਰਸ। ਹਾਂਜੀ, ਰਿਵਰਸ ਪੰਜ ਸੌ ਚਾਲੀ।
ਠੀਕ ਆ, ਵੀ ਇਹ ਡਾਇਰੈਕਟ ਰਿਵਰਸ ਕਰਦਾ ਹੈ, ਇਹ ਨਹੀਂ ਵੀ ਆਪਾਂ ਨੂੰ ਗੇਅਰ ਦੇ ਵਿੱਚ ਲਾ ਕੇ ਕਰਨੇ, ਹਾਂ ਵੀ ਡਾਇਰੈਕਟ ਹੀ ਕਰ ਦਿੰਦਾ।
ਹਾਂਜੀ, ਗੇਅਰ ਦੇ ਵਿੱਚ ਨਹੀਂ ਕਰਦਾ ਜੀ, ਡਾਇਰੈਕਟ ਕਰਦਾ। ਹਾਂਜੀ, ਬਾਕੀ ਬਿਲਡ ਕੁਆਲਿਟੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰੀ ਹੋਈ ਹੈ।
ਇਸ ਤੋਂ ਬਾਅਦ ਚਲੋ ਸਾਰਾ ਆਪਾਂ ਆਲਮੋਸਟ ਕਵਰ ਕਰ ਲਿਆ ਟਰੈਕਟਰ, ਹਨਾ।
ਹਾਂਜੀ
ਤੇ ਹੁਣ ਰਹਿ ਜਾਂਦਾ ਆਪਣੇ ਕੋਲੇ ਕਿ ਟਾਇਰ ਕਿਸ ਸਾਈਜ਼ ਦੇ ਵਿੱਚ ਆ ਰਿਹਾ ਹੈ, ਵੀ ਪੰਜਾਹ ਐਚ ਪੀ ਦਾ ਹੋਣ ਦੇ ਬਾਵਜੂਦ।
ਹਾਂਜੀ ਸਰ, ਪੰਜਾਹ ਐਚ ਪੀ ਦਾ ਟਰੈਕਟਰ ਦੇ ਵਿੱਚ ਆ ਤੁਸੀਂ ਦੇਖੋ ਸੋਲਾਂ ਨੌ ਅਠਾਈ ਦਾ ਪਿਛਲਾ ਟਾਇਰ ਹੈ ਜੀ,
ਠੀਕ ਆ ਜੀ,
ਤੇ ਨੌ ਪੰਜ ਵੀਹ ਨੌ ਪੰਜ ਚੌਵੀ ਦੇ ਅਗਲੇ ਟਾਇਰ ਨੇ।
ਠੀਕ ਆ ਜੀ। ਇਹਦੇ ਵਿੱਚ ਆਪਣੇ ਕੋਲੇ ਆਪਸ਼ਨ ਹੈ ਵੀ ਛੋਟੇ ਟਾਇਰਾਂ ਦੇ ਪਿਛਲਿਆਂ ਦੀ ਕਿ ਸੋਲਾਂ 'ਚ ਹੀ ਆਊਗਾ ਜੀ?
ਹਾਂਜੀ, ਨਹੀਂ ਉਹ ਕੰਪਨੀ ਦੇ ਵੱਲੋਂ ਇਹੀ ਆ ਰਿਹਾ।
ਵੀ ਜਿਵੇਂ ਬਣਾਤਾ ਐਂ ਹੀ ਆਊਗਾ ਇਹ।
ਹਾਂਜੀ, ਹਾਂ, ਵੱਡਾ ਪਾਉਣਾ ਜਾਂ ਛੋਟਾ ਕਰਨਾ ਉਹ ਕਸਟਮਰ ਆਪ ਪਾ ਲੈਂਦੇ ਆ, ਬਦਲ ਲੈਂਦੇ ਆ, ਪਰ ਕੰਪਨੀ ਨੇ ਕਹਿ ਰਹੀ ਹੈ ਕਿ ਜੇ ਸਾਡੇ ਟਰੈਕਟਰ ਤੋਂ ਆਪਾਂ ਐਵਰੇਜ ਲੈਣੀ ਹੈ, ਲਾਈਫ ਇਹਨੂੰ ਲੰਮਾ ਚਲਾਉਣਾ, ਤਾਂ ਫਿਰ ਨਾਲ ਦੇ ਟਾਇਰ ਆ ਜਿਹੜੇ ਸੋਲਾਂ ਨੌ ਅਠਾਈ ਤੇ ਨੌ ਪੰਜ ਚੌਵੀ ਦੇ ਬੈਸਟ ਇਹੀ ਹੈ ਜੀ।
ਠੀਕ ਆ, ਵੀ ਯਾਨੀ ਕਿ ਬੈਸਟ ਇਹੀ ਆ। ਉਸ ਤੋਂ ਬਾਅਦ ਜੇ ਕੋਈ
ਇਹਦੇ ਨਾਲ ਟਾਇਰ ਵੱਡਾ ਛੋਟਾ ਕਰਨ ਨਾਲ ਕੀ ਹੁੰਦਾ ਹੈ ਜੀ, ਫੋਰ ਵੀਲ ਟਰੈਕਟਰ ਦੇ ਵਿੱਚ ਚੱਕਰਾਂ ਦਾ ਬੜਾ ਫਰਕ ਪੈ ਜਾਂਦਾ ਟਾਇਰਾਂ ਦਾ ਜੇ।
ਵੀ ਅਗਲੇ ਆਂਦਾ ਤੇ ਪਿਛਲੇ ਆਂਦਾ।
ਹਾਂਜੀ, ਕਿਉਂਕਿ ਇਸ ਟਾਈਮ ਕੰਪਨੀ ਨੇ ਜਦੋਂ ਬਣਾਇਆ, ਪਿਛਲੇ ਟਾਇਰਾਂ ਦੇ ਚੱਕਰਾਂ ਦੇ ਨਾਲ ਅਗਲੇ ਟਾਇਰਾਂ ਦੇ ਚੱਕਰ ਮੈਚ ਕਰਕੇ ਬਣਾਇਆ ਹੁੰਦਾ।
ਠੀਕ ਆ, ਹੂੰ,
ਸਭ ਤੋਂ ਵੱਡਾ ਇਹ ਹੁੰਦਾ। ਇਹਨਾਂ ਦੀ ਜਿਹੜੀ ਰੇਸ਼ੀਓ ਵੀ ਹੈ ਮੇਰੇ ਹਿਸਾਬ ਨਾਲ ਤਿੰਨ ਕੁ ਗੁਣਾ ਦਾ ਫਰਕ ਹੈ।
ਠੀਕ ਆ,
ਇੱਕ ਚੱਕਰ ਵੱਡੇ ਟਾਇਰ ਦਾ ਆ ਰਿਹਾ, ਉਹਦੇ ਤਿੰਨ ਆਉਣਗੇ ਜਦੋਂ ਆਪਾਂ ਨੂੰ ਫੋਰ ਵੀਲ ਤੇ ਚਲਾਵਾਂਗੇ।
ਠੀਕ ਆ, ਓਕੇ।
ਤੇ ਜੇ ਆਪਾਂ ਇਹਨਾਂ ਨੂੰ ਵੱਡੇ ਛੋਟੇ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ, ਫਿਰ ਟਰੈਕਟਰ ਦੀ ਪਰਫਾਰਮੈਂਸ ਤੇ ਬਹੁਤ ਫਰਕ ਪੈਂਦਾ।
ਹੂੰ, ਟਾਇਰਾਂ ਦੀ ਘਸਾਈ ਵੀ ਵੱਧ ਜੂਗੀ ਵੀ ਜੇ ਆਪਾਂ ਪਿਛਲਿਆਂ ਦੇ ਘਟਾ ਦੇ ਤਾਂ ਅਗਲਾ ਸਲਿੱਪ ਜ਼ਿਆਦਾ ਕਰੂਗਾ, ਜੇ ਪਿਛਲਾ ਵਧਾ ਤਾ ਤੇ ਅਗਲਾ ਘੜੀਸ ਮਾਰ ਕੇ ਚਲੋ।
ਵਧੂਗੀ, ਬਿਲਕੁਲ ਵਧੂਗੀ। ਹਾਂਜੀ, ਅਗਲਾ ਘੜੀਸ ਮਾਰ ਕੇ ਜਾਊਗਾ।
ਹਾਂ,
ਤੇ ਤਾਂ ਕਰਕੇ ਕੰਪਨੀ ਕਹਿੰਦੀ ਹੈ ਕਿ ਜਿਵੇਂ ਟਰੈਕਟਰ ਆ ਰਿਹਾ ਤੁਸੀਂ ਉਵੇਂ ਚਲਾਓ।
ਠੀਕ ਆ।
ਸਾਡੇ ਤੋਂ ਜਿਹੜੀ ਇਹ ਇਹਦੀ ਲਾਈਫ ਹੈ ਕੋਈ ਵੀਹ ਸਾਲ ਪੱਚੀ ਸਾਲ ਟਰੈਕਟਰ ਚੱਲਦਾ।
ਵੈਸੇ ਕਿੰਨੀ ਵਾਰੰਟੀ ਜਾ ਰਿਹਾ?
ਸਰ ਇਹ ਅਰਜਨ ਅਲਟਰਾ ਦੋ ਸਾਲ ਦੀ ਵਾਰੰਟੀ ਚ ਆ ਰਿਹਾ।
ਦੋ ਸਾਲ ਦੀ ਵਾਰੰਟੀ।
ਬਿਲਕੁਲ ਜੀ। ਇੰਜਨ ਗੇਅਰ ਲਿਫਟ, ਹਾਂ ਦੋ ਹਜ਼ਾਰ ਘੰਟਾ ਦੋ ਸਾਲ, ਕਿਉਂ ਕਿਸੇ ਕਸਟਮਰ ਦਾ ਟਰੈਕਟਰ ਜ਼ਿਆਦਾ ਚੱਲਦਾ, ਕਿਸੇ ਦਾ ਘੱਟ ਚੱਲਦਾ, ਤੇ ਉਹਦੇ ਵਿੱਚ ਜਿਹੜਾ ਪਹਿਲਾਂ ਹੋ ਗਿਆ ਦੋ ਹਜ਼ਾਰ ਘੰਟਾ ਜਾਂ ਦੋ ਸਾਲ, ਜਿਹੜਾ ਇਲੈਕਟ੍ਰੋਨਿਕ ਪਾਰਟ ਦੀ ਸਾਲ ਦੀ ਹੁੰਦੀ ਹੈ, ਬਾਕੀ ਜਿਹੜਾ ਇੰਜਨ ਗੇਅਰ ਲਿਫਟ ਹੈ ਉਹ ਦੋ ਸਾਲ ਹੈ।
ਘੰਟਿਆਂ ਦੀ ਆਪਸ਼ਨ ਵੀ ਆ ਜਾਂ? ਠੀਕ ਆ, ਹੂੰ, ਠੀਕ ਆ, ਠੀਕ ਆ, ਉਹ ਦੋ ਸਾਲ ਦੀ ਆ।
ਹਾਂਜੀ,
ਸੋ ਦੋਸਤੋ, ਇਹ ਟਰੈਕਟਰ ਸੀਗਾ ਅੱਜ ਦਾ ਜੋ ਆਪਾਂ ਤੁਹਾਨੂੰ ਦਿਖਾਇਆ। ਬਹੁਤ ਵਧੀਆ ਜਾਣਕਾਰੀ ਦਿੱਤੀ ਬਾਈ ਨੇ ਟਰੈਕਟਰ ਬਾਰੇ ਸਾਰੀ A to Z, ਜਿੰਨੀ ਕੁ ਇਨਫੋਰਮੇਸ਼ਨ ਆਪਾਂ ਦੇ ਸਕਦੇ ਹਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਹੁਣ ਆਫ ਸੀਜ਼ਨ ਚੱਲ ਰਿਹਾ, ਟਰੈਕਟਰ ਦੇ ਆਪਾਂ ਤੁਹਾਨੂੰ ਫੀਲਡ ਦੇ ਵਿੱਚ ਵਗਦੇ ਦਾ ਵੀ ਰਿਵਿਊ ਦੇਵਾਂਗੇ ਕੀ ਇਹ ਆਊਟਪੁੱਟ ਕੱਢ ਕੇ ਦਿੰਦਾ ਹੈ ਤੇ ਆਪਾਂ ਇਹਦੀ ਡੀਜ਼ਲ ਦੀ ਕਿੰਨੀ ਖਪਤ ਆਉਂਦੀ ਆ, ਕੋਸ਼ਿਸ਼ ਕਰਾਂਗੇ ਉਹ ਵੀ ਨਾਲ ਟੈਸਟ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਬਾਕੀ ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ, ਕਿਉਂਕਿ ਅਸੀਂ ਕੰਮ ਕਰਦੇ ਹਾਂ ਤੁਹਾਡੇ ਵਾਸਤੇ, ਵੀਡੀਓ ਲੈ ਕੇ ਆਉਣੇ ਆ। ਜੇਕਰ ਤੁਹਾਨੂੰ ਹੀ ਪਸੰਦ ਨਹੀਂ ਆਈਆਂ ਤੇ ਫਿਰ ਸਾਡਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਤੇ ਆਪਦਾ ਸੁਝਾਅ ਜ਼ਰੂਰ ਦਿਆ ਕਰੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤੁਹਾਡੀ ਕੀ ਡਿਮਾਂਡ ਆ, ਆਪਾਂ ਉਸ ਤਰੀਕੇ ਦੀਆਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।